ਪਰ ਇਸ ਨਿਧੜਕ ਹੋ ਕੇ ਨੀਵੇਂ।
ਦੀ ਸਟੇਜ ਉੱਪਰ ਸੁਸ਼ੋਭਿਤ ਔਰ ਹਾਲ ਦੇ ਵਿੱਚ ਬੈਠੀ ਸਾਰੀ ਸਤਿਕਾਰਯੋਗ ਕਰੀਮ, ਪਹਿਲਾਂ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦਾ ਪਹਿਲਾਂ ਤਾਂ ਮੈਂ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ ਛੋਟੇ ਜਿਹੇ ਸੱਦੇ ਤੇ, ਜਿਹੜੇ ਪਿੰਡ ਦੇ ਪਿੰਡਾਂ ਤੋਂ ਬਹੁਤ ਅਹ, ਕਰੀਮ ਪੱਗਬੰਨ ਬੰਦੇ, ਜ਼ਿੰਮੇਵਾਰ ਵਿਅਕਤੀ, ਸਰਪੰਚ, ਜ਼ਿਲ੍ਹਾ ਪ੍ਰੀਸ਼ਦਾਂ ਦੇ ਮੈਂਬਰ, ਨਗਰ ਪੰਚਾਇਤਾਂ ਦੇ ਪ੍ਰਧਾਨ, ਨੰਬਰਦਾਰ ਸਾਹਿਬ, ਉਹ ਤੁਸੀਂ ਸਾਰੇ ਅੱਜ ਇੱਥੇ ਇਸ ਮੀਟਿੰਗ ਵਿੱਚ ਪਧਾਰੇ ਹੋ, ਤੁਹਾਡਾ ਧੰਨਵਾਦ। ਇਸ ਤੋਂ ਪਹਿਲਾਂ ਕਿ ਮੈਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰਾਂ, ਪਹਿਲਾਂ ਜਿਹੜਾ ਮਕਸਦ ਹੈ ਸੰਵਿਧਾਨ। ਸਾਡਾ ਸੰਵਿਧਾਨ ਦੇਸ਼ ਦਾ ਜਦੋਂ ਆਜ਼ਾਦ ਹੋਇਆ ਤੇ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ।
ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਦੇਸ਼ ਜਿਹੜਾ ਵਾ ਕਿਸੇ ਮੈਕੈਨਿਜ਼ਮ ਨਾਲ, ਕਿਸੇ ਕਨਸਟੀਟਿਊਸ਼ਨ ਨਾਲ, ਸੰਵਿਧਾਨ ਦੇ ਨਾਲ ਚੱਲੇ। ਪਰ ਪਹਿਲਾਂ ਤਾਂ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਨੈਸ਼ਨਲ ਪੱਧਰ ਤੇ, ਸੈਂਟਰ ਪੱਧਰ ਤੇ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਉਹਨਾਂ ਨੇ ਜਿੰਨੇ ਦੇਸ਼ ਦੇ ਜਿਹੜੇ ਅਸਲ ਇੰਸਟੀਟਿਊਸ਼ਨ ਸੀ, ਜਿਨ੍ਹਾਂ ਨੇ ਜਿਹੜੇ ਅਦਾਰਿਆਂ ਦੇ ਰਾਹੀਂ ਜਮਹੂਰੀਅਤ ਮਜ਼ਬੂਤ ਹੋਣੀ ਸੀ, ਚਾਹੇ ਉਹ ਚੋਣ ਕਮਿਸ਼ਨ ਹੈ, ਚਾਹੇ ਉਹ ਆਰਟੀਆਈ ਕਮਿਸ਼ਨ ਹੈ, ਚਾਹੇ ਉਹ ਵਿਜੀਲੈਂਸ ਸੈਂਟਰਲ ਵਿਜੀਲੈਂਸ ਕਮਿਸ਼ਨ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਪ- ਦੇਸ਼ ਦੀ ਲੋਕ ਸਭਾ, ਪਾਰਲੀਮੈਂਟ ਤੇ ਰਾਜ ਸਭਾ ਹੈ, ਚਾਹੇ ਉਹ ਦੇਸ਼ ਦੇ ਵਿੱਚ ਇਸ ਵਕਤ ਜਿਹੜਾ ਸਾਡਾ ਇੰਪੋਰਟੈਂਟ ਸਤੰਭ ਹੈ, ਜੁਡੀਸ਼ਰੀ ਹੈ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ ਦਸ ਸਾਲਾਂ ਤੋਂ ਬੀਜੇਪੀ ਦੀ ਸਰਕਾਰ ਨੇ ਜਿੰਨੀ ਉਹਦੇ ਕੋਲ ਮਸ਼ੀਨਰੀ ਸਰਕਾਰੀ ਅਵੇਲੇਬਲ ਸੀਗੀ, ਚਾਹੇ ਉਹ ਸੀਬੀਆਈ ਸੀ ਤੇ ਚਾਹੇ ਉਹ ਸੀ ਈਡੀ ਸੀ, ਇਨਕਮ ਟੈਕਸ ਦੀਆਂ ਅਥਾਰਟੀਜ਼ ਸੀ, ਉਹਨਾਂ ਦਾ ਉਪ- ਉਪਯੋਗ ਦੇਸ਼ ਦੀ ਬਿਹਤਰੀ ਲਈ ਨਹੀਂ ਕੀਤਾ। ਜਿਹੜੇ ਵੱਡੇ ਆਦਮੀ ਚੋਰੀਆਂ ਕਰਦੇ ਨੇ, ਜਿਨ੍ਹਾਂ ਦਾ ਨਾਮ ਅਕਸਰ ਹੁਣ ਪ੍ਰਚਲਿਤ ਹੋ ਗਿਆ ਦੇਸ਼ 'ਚ, ਅਡਾਨੀ ਤੇ ਅੰਬਾਨੀ, ਜਿਨ੍ਹਾਂ ਦੇ ਇੱਕ ਇੱਕ ਘਰਾਣੇ ਨੇ ਆਪਾਂ ਗਿਣਤੀ ਨਹੀਂ ਕਰ ਸਕਦੇ, ਕਈ ਕਈ ਲੱਖ ਕਰੋੜ ਰੁਪਏ ਦੀ ਜਾਇਦਾਦ ਬਣਾ ਲਈ ਹੈ ਥੋੜੇ ਜਿਹੇ ਸਮੇਂ ਦੇ ਵਿੱਚ। ਇਹ ਏਜੰਸੀਆਂ ਉਹਨਾਂ ਦੇ ਖਿਲਾਫ ਵਰਤੀਆਂ ਜਾਣੀਆਂ ਚਾਹੀਦੀਆਂ ਸੀ, ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਚਾਹੀਦਾ ਸੀ, ਲੇਕਿਨ ਇਹ ਸਾਰਾ ਕੰਮ ਸਿਆਸੀ ਬਦਲਾਖੋਰੀ ਤੇ ਉਤਰ ਆਇਆ। ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੱਕ ਕੋਈ ਵਿਰੋਧੀ ਧਿਰ ਦਾ ਨੇਤਾ ਨਹੀਂ ਬਖਸ਼ਿਆ ਗਿਆ। ਸਾਰਿਆਂ ਦੇ ਉੱਤੇ ਈਡੀ ਤੇ ਸੀਬੀਆਈ ਦੇ ਮੁਕੱਦਮੇ ਬਣਾਏ ਗਏ। ਮੈਂ ਜਿਵੇਂ ਤੁਸੀਂ ਸਾਰੇ ਕਿਸਾਨ ਝੰਡੇ ਲੈ ਕੇ ਆਏ ਹੋ ਆ, ਮੇਰੇ ਵੀ ਤੁਹਾਡੇ ਵਾਂਗੂ ਹਰੇ ਰੰਗ ਦੀ ਕਿਸਾਨ ਦੀ ਪੱਗ ਬੰਨੀ ਹੋਈ ਆ। ਪੰਜਾਬ ਦੇ ਲੋਕ ਬਹਾਦਰ ਆਪਾ ਵਾਰਦੇ ਸੀਗੇ, ਕਿਸੇ ਹੋਰ ਵਾਸਤੇ ਵਾਰਦੇ ਸੀ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਕਸ਼ਮੀਰ ਦੇ ਪੰਡਤਾਂ ਤੇ ਬ੍ਰਾਹਮਣਾਂ ਦੀ ਖਾਤਰ ਆਪਣੀ ਜਾਨ ਵਾਰ ਦਿੱਤੇ। ਅਸੀਂ ਤਾਂ ਉਹ ਬੰਦੇ ਆ ਤੇ ਸਾਡੇ ਤੇ ਕਾਬਜ਼ ਕੌਣ ਹੋ ਗਏ ਨੇ? ਆ ਮਨੀਸ਼ ਸਿਸੋਡੀਏ ਵਰਗੇ ਜਿਹੜੇ ਭਗੌੜੇ ਦਿੱਲੀਓਂ ਹਰਾਏ ਹੋਏ, ਟੇਂਟਡ, ਕਰਪਟ, ਜਿਨ੍ਹਾਂ ਦਾ ਕੋਈ ਵਕਾਰ ਨਹੀਂਗਾ ਸਮਾਜ ਵਿੱਚ, ਆਪਣੀਆਂ ਸੀਟਾਂ ਕੇਜਰੀਵਾਲ ਤੇ ਸਿਸੋਡੀਏ ਵਰਗੇ ਹਾਰ ਕੇ ਉਹ ਸਾਡੇ ਤੇ ਰਾਜ ਕਰ ਰਹੇ ਨੇ। ਉਹ ਸਾਡੀਆਂ ਔਰਤਾਂ ਨੂੰ ਇਦਾਂ ਮੀਟਿੰਗ ਵਿੱਚ ਬਿਠਾ ਕੇ, ਸਾਡੀਆਂ ਭੈਣਾਂ ਨੂੰ, ਉਹਨਾਂ ਨੂੰ ਕਹਿੰਦੇ ਹੁਣ ਅਸੀਂ ਪੰਜਾਬ ਹਰ ਹੀਲਾ ਕਬਜ਼ਾ ਕਰਨਾ ਦੋ ਹਜ਼ਾਰ ਤੱਕ। ਇਲੈਕਸ਼ਨ ਲੜਨ ਦੀ ਨਹੀਂ ਗੱਲ ਕਰ ਰਹੇ, ਉਹ ਕਹਿੰਦੇ ਹਰ ਹੀਲਾ ਕਬਜ਼ਾ ਕਰਨਾ। ਜਿਵੇਂ ਇਹਨਾਂ ਨੇ ਗੱਲ ਕੀਤੀ, ਬੋਲਦੇ ਨੇ ਚਾਣਕਿਆ, ਜਿਹੜਾ ਇਸ ਦੇਸ਼ ਦਾ ਪੁਰਾਣਾ ਇੱਕ ਨੀਤੀਵਾਨ ਹੋਇਆ, ਜਿਹੜੀ ਘਟੀਆ ਨੀਤੀ ਮੈਂ ਸਮਝਦਾ, ਉਹ ਕਹਿੰਦਾ ਜਦੋਂ ਸੱਤਾ ਹਾਸਲ ਕਰਨੀ ਆ, ਚਲੋ ਉਦੋਂ ਤਾਂ ਰਜਵਾੜਿਆਂ ਨਾਲ ਲੜਾਈ ਸੀ, ਕਹਿੰਦੇ ਜੋ ਤੁਹਾਡੇ ਕੋਲ ਹੋ ਸਕਦਾ ਉਹ ਕਰ ਲਓ। ਉਹ ਜਿਹੜਾ ਚਾਣਕਿਆ ਦੀ ਨੀਤੀ ਹੈ, ਉਹਦਾ ਹੈ ਨਾ, ਉਹਦੇ ਚਾਰ ਸ਼ਬਦ ਨੇ: ਸਾਮ, ਦਾਮ, ਦੰਡ, ਭੇਦ। ਸਾਮ ਮਤਲਬ ਕਿ ਜੇ ਕਿਸੇ ਦੀ ਮਿੰਨਤ ਕਰਨੀ ਪਵੇ, ਝੁਕਣਾ ਪਵੇ, ਪੱਗ ਰੱਖ ਕੇ ਥੱਲੇ ਉਹਨੂੰ ਮਨਾ ਲਓ, ਜੇ ਨਹੀਂ ਮੰਨਦਾ।